ਮਿੱਤਰੋ, ਮੈਨੂੰ ਨਾ ਮੇਰੇ ਕਾਫੀ ਵੀਰ ਭਰਾਵਾਂ ਦੇ ਫੋਨ ਆ ਰਹੇ ਸੀ, ਕਾਫੀ ਮੇਰੇ ਵੀਰ ਭਰਾ ਪੁੱਛ ਰਹੇ ਸੀ ਕਿ ਬਾਈ ਜੀ ਆਪਾਂ ਨੂੰ ਸੱਠ ਸੱਤਰ ਹਜ਼ਾਰ ਤੱਕ ਦੀ ਕੋਈ ਵਧੀਆ ਜੀ ਘੋੜੀ ਦਵਾ ਦਿਓ। ਤੇ ਲਓ ਮਿੱਤਰੋ, ਸੱਠ ਸੱਤਰ ਹਜ਼ਾਰ ਤੱਕ ਦੀ ਘੋੜੀ ਲੈ ਕੇ ਆਏ ਆ ਤੁਹਾਡੇ ਵਾਸਤੇ। ਘੋੜੀ ਚੰਗੀ ਆ, ਰਾਈਡਿੰਗ ਦੀ ਪਾਸ ਆ ਤੇ ਬਾਕੀ ਹੀਟ 'ਚ ਆ ਘੋੜੀ ਇਸ ਟਾਈਮ। ਤੇ ਸਾਰੀ ਡਿਟੇਲ ਬਾਰੇ ਗੱਲਬਾਤ ਕਰਾਂਗੇ ਵੀਡੀਓ 'ਚ। ਸਾਰਿਆਂ ਨਾਲੋਂ ਪਹਿਲਾਂ ਤਾਂ ਸਾਰੇ ਮੇਰੇ ਵੀਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਮੇਰੇ ਸਾਰੇ ਵੀਰ ਭਰਾ ਠੀਕ ਠਾਕ ਹੋਣਗੇ, ਸਾਰੇ ਮੇਰੇ ਵੀਰ ਭਰਾਵਾਂ ਦੇ ਜਾਨਵਰ ਤੰਦਰੁਸਤ ਹੋਣਗੇ, ਉਮੀਦ ਕਰਦਾ ਮੈਂ। ਤੇ ਮਿੱਤਰੋ, ਘੋੜੀ ਦੀ ਹਾਈਟ ਅਠਵੰਜਾ ਇੰਚ ਆ ਤੇ ਬਾਲ ਭੌਰੀਆਂ ਦੀ ਘੋੜੀ ਸਾਫ਼ ਹੈ ਜੀ। ਤੇ ਰੇਟ ਬਾਈ ਹੋਰੇ ਕਰਦੇ ਆ ਸੱਤਰ ਹਜ਼ਾਰ, ਸੱਤਰ ਹਜ਼ਾਰ ਮੁੱਲ ਕਰਦੇ ਆ, ਰੇਟ ਬਾਕੀ ਮੌਕੇ ਤੇ ਹੋ ਜੂ ਮਿੱਤਰੋ ਥੋੜਾ ਬਹੁਤਾ। ਰਾਈਡਿੰਗ ਦੀ ਘੋੜੀ ਪਾਸ ਹੈ ਜੀ ਤੇ ਮੌਕੇ ਦੀ ਘੋੜੀ ਇਸ ਟਾਈਮ ਖਾਲੀ ਹੈ ਤੇ ਹੀਟ ਚ ਆ ਰਹੀ ਹੈ ਇਸ ਟਾਈਮ। ਤੇ ਤਰਨ ਤਾਰਨ ਏਰੀਆ ਬਾਈ ਹੋਰਿਆਂ ਦਾ ਤੇ ਨੰਬਰ ਆਪਾਂ ਮਾਲਕ ਵੀਰਾਂ ਦਾ ਸਕਰੀਨ ਤੇ ਸ਼ੋਅ ਕਰਤਾ ਜੀ, ਗੱਲਬਾਤ ਕਰ ਲਿਓ। ਤੇ ਵੀਡੀਓ ਕਰਵਾਉਣ ਲਈ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਵੀਡੀਓ ਦੇਖਣ ਲਈ ਧੰਨਵਾਦ ਜੀ।